ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਸ਼ੁਭ ਸਿਤਾਰੇ, ਆਪ ਸਭ ਦੇ ਸਿਤਾਰੇ ਗ੍ਰਹਿ ਲੌਜੀਕਲੀ ਸਹੀ ਰਹਿਣ, ਕਿਉਂਕਿ ਤੁਸੀਂ ਉਹਨਾਂ ਨੂੰ ਸਹੀ ਰੱਖੋਗੇ ਤਾਂ ਉਹ ਸਿਤਾਰੇ ਸਹੀ ਹੀ ਰਹਿਣਗੇ। ਸਭ ਤੋਂ ਉੱਤਮ ਨਿਰੋਗੀ ਕਾਇਆ ਕਹੀ ਗਈ ਹੈ, ਬਿਲਕੁਲ ਸਹੀ ਹੈ। ਨਿਰੋਗੀ ਕਾਇਆ ਮਤਲਬ ਕਿ ਆਪਣੇ ਆਪ ਨੂੰ ਪਾਵਰਫੁਲ ਰੱਖਣਾ, ਨਿਰੋਗ ਰੱਖਣਾ ਤੇ ਕਿਸੇ ਤਰ੍ਹਾਂ ਦੀ ਕੋਈ ਐਨਰਜੀ ਸਾਡੇ ਤੇ ਇਫੈਕਟ ਨਾ ਕਰੇ, ਤਾਂ ਹਰ ਇਨਸਾਨ ਚਾਹੁੰਦਾ ਹੈ ਕਿ ਉਹ ਸਹੀ ਰਵੇ। ਕਿਹਦਾ ਮਨ ਕਰਦਾ ਬਿਮਾਰ ਹੋਣ ਨੂੰ, ਕਿਹਦਾ ਮਨ ਕਰਦਾ ਰੋਣ ਨੂੰ, ਕਿਹਦਾ ਮਨ ਕਰਦਾ ਹੈ ਦੁਖੀ ਰਹਿਣ ਨੂੰ? ਜਦੋਂ ਤੁਹਾਡੇ ਆਲੇ ਦੁਆਲੇ ਦੀ ਐਨਰਜੀ ਬਿਲਕੁਲ ਸਹੀ ਹੋਵੇ, ਫਿਰ ਵੀ ਤੁਸੀਂ ਪਰੇਸ਼ਾਨ ਹੋ, ਤਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਤਾਂ ਹੁੰਦੀ ਹੈ। ਤੇ ਕਈ ਵਾਰੀ ਅੱਛਾ ਇਦਾਂ ਵੀ ਲੱਗਦਾ ਹੈ ਕਿ ਕੋਈ ਗੱਲ ਹੀ ਨਹੀਂ ਹੈ, ਫਿਰ ਵੀ ਅਸੀਂ ਦੁਖੀ ਹਾਂ, ਫਿਰ ਵੀ ਅਸੀਂ ਉਦਾਸ ਹਾਂ। ਗ੍ਰਹਿਾਂ ਦਾ ਚੱਕਰ ਮਾਇਨੇ ਰੱਖਦਾ ਹੈ, ਵਸਤੂਆਂ ਦੀ ਐਨਰਜੀ ਮਾਇਨੇ ਰੱਖਦੀ ਹੈ, ਤੁਹਾਡੇ ਘਰ ਦਾ ਵਾਸਤੂ ਮਾਇਨੇ ਰੱਖਦਾ ਹੈ, ਤੁਹਾਡੇ ਤੇ ਚੱਲਦੀ ਹੋਈ ਦਸ਼ਾ ਗ੍ਰਹਿਾਂ ਦੀ ਮਾਇਨੇ ਰੱਖਦੀ, ਪਰ ਸਭ ਤੋਂ ਜ਼ਿਆਦਾ ਮਾਇਨੇ ਰੱਖਦਾ ਤੁਹਾਡੇ ਮਨ ਦੀ ਸਥਿਤੀ, ਤੁਹਾਡਾ ਆਪਣੇ ਆਪ ਲਈ ਠੀਕ ਹੋਣਾ, ਤੁਹਾਡਾ ਆਪਣੇ ਆਪ ਲਈ ਸਹੀ ਸੋਚਣਾ, ਹਨਾ? ਅੱਛਾ, ਕਈ ਵਾਰੀ ਅਸੀਂ ਕੀ ਕਰਦੇ ਹਾਂ ਕਿ ਕਿਤੇ ਕੋਈ ਪਰੇਸ਼ਾਨੀ ਆਈ, ਮੈਂ ਬੜੀ ਪਰੇਸ਼ਾਨ ਆ, ਚਲੋ ਡਾਕਟਰ ਦੇ ਚਲ ਜਾਓ, ਮੈਂ ਬੜਾ ਪਰੇਸ਼ਾਨ ਆ, ਡਾਕਟਰ ਦੇ ਚਲ ਜਾਓ। ਕੋਈ ਦੁਨੀਆ ਦਾ ਡਾਕਟਰ ਤੁਹਾਨੂੰ ਠੀਕ ਨਹੀਂ ਕਰ ਸਕਦਾ ਜਦੋਂ ਤੱਕ ਤੁਸੀਂ ਆਪਣੇ ਮਨ ਨੂੰ, ਆਪਣੇ ਦਿਮਾਗ ਨੂੰ, ਆਪਣੇ ਸਰੀਰ ਨੂੰ ਉਸ ਚੀਜ਼ ਚੋਂ ਨਹੀਂ ਕੱਢਦੇ ਜੋ ਤੁਹਾਡੇ ਦਿਮਾਗ ਤੇ ਹਾਵੀ ਹੋ ਚੁੱਕੀ ਹੈ। ਤੇ ਉਹ ਚੀਜ਼ ਕੀ ਹੈ, ਇਹ ਤੇ ਤੁਸੀਂ ਸੋਚਣਾ ਹੈ, ਹੈਨਾ? ਇਹ ਤੁਸੀਂ ਉਸ ਚੋਂ ਬਾਹਰ ਨਿਕਲਣਾ ਹੈ, ਕਿਉਂਕਿ ਪਰੇਸ਼ਾਨ ਹੋਣ ਦੇ ਨਾਲ ਉਸ ਦਾ ਹੱਲ ਥੋੜਾ ਹੀ ਹੋਣਾ। ਉਹ ਚੀਜ਼ ਨੇ ਕਿਹੜਾ ਆਪਣੇ ਆਪ ਕਹਿਣਾ ਬਾਈ ਠੀਕ ਹੈ, ਮੇਰਾ ਕੰਮ ਹੋ ਗਿਆ ਤੇ ਹੁਣ ਮੈਂ ਜਾਨੀ ਆ। ਤੇ ਕੰਮ ਹੋ ਗਿਆ ਦਾ ਮਤਲਬ ਹੋਇਆ ਕਿ ਐਨਰਜੀ ਨੇ ਤੁਹਾਨੂੰ ਇਫੈਕਟ ਕੀਤਾ। ਬੜੇ ਹੀ ਚੁੱਪ ਚਪੀਤੇ ਨਾਲ ਨਜ਼ਰਾਂ ਲੱਗ ਜਾਂਦੀਆਂ ਨੇ, ਬੜੇ ਹੀ ਚੁੱਪ ਚਪੀਤੇ ਨਾਲ, ਕੋਈ ਦੱਸਦਾ ਨਹੀਂ ਹੈ। ਜ਼ਰੂਰੀ ਨਹੀਂ ਚਾਰ ਜਣੇ ਆ ਕੇ ਤੁਹਾਡੀ ਤਾਰੀਫ ਕਰਨ, ਜ਼ਰੂਰੀ ਨਹੀਂ ਚਾਰ ਜਣੇ ਆ ਕੇ ਕੋਈ ਗੱਲ ਕਰਨ। ਕਈ ਵਾਰੀ ਤੁਸੀਂ ਕੁਝ ਚੰਗਾ ਵੀ ਕੀਤਾ ਹੈ, ਤੁਸੀਂ ਕੁਝ ਆਪਣੇ ਮਨ ਲਈ ਚੰਗਾ ਕੀਤਾ। ਚੰਗਾ ਮਾੜਾ ਕੁਝ ਨਹੀਂ ਹੈ, ਸੋਚ ਤੇ ਡਿਪੈਂਡ ਕਰਦਾ ਹੈ, ਹੈਨਾ? ਤੇ ਜਾਣੇ ਅਣਜਾਣੇ ਵਿੱਚ ਤੁਸੀਂ ਹੋ ਗਏ ਉਦਾਸ, ਤੁਹਾਨੂੰ ਆ ਗਿਆ ਗੁੱਸਾ, ਤੁਸੀਂ ਹੋ ਗਏ ਪਰੇਸ਼ਾਨ। ਵਜ੍ਹਾ ਕੀ ਸੀ? ਮੇਨ ਵਜ੍ਹਾ ਹੀ ਪੁੱਛੀ ਜਾਂਦੀ ਹੈ ਨਾ, ਤੇ ਵਜ੍ਹਾ ਤੁਹਾਨੂੰ ਪਤਾ ਹੀ ਨਹੀਂ। ਕਈ ਵਾਰੀ ਵਜ੍ਹਾ ਨਹੀਂ ਪਤਾ ਹੁੰਦੀ, ਆਪਾਂ ਹਾਲਾਤਾਂ ਦੇ ਮੁਤਾਬਕ, ਕੁਐਸਚਨ ਦੇ ਮੁਤਾਬਕ ਜਵਾਬ ਦਿੰਨੇ ਆ, ਤੇ ਬਹੁਤੀਆਂ ਚੀਜ਼ਾਂ ਦੇ ਕਈ ਵਾਰੀ ਕੁਐਸਚਨਾਂ ਦੇ ਜਵਾਬ ਹੁੰਦੇ ਵੀ ਨਹੀਂ। ਜਿੱਦਾਂ ਇੱਕ ਗੱਲ ਆ ਕਿ ਭਾਈ ਗਲਤੀ ਹੋਵੇ ਤਾਂ ਮਾਫੀ ਮੰਗੀਏ, ਤੇ ਨਾਲ ਜੇ ਗਲਤੀ ਕੀਤੀ ਵੀ ਨਹੀਂ ਤੇ ਅਸੀਂ ਤੁਹਾਨੂੰ ਸਮਝਾ ਵੀ ਨਹੀਂ ਸਕਦੇ ਕਿ ਅਸੀਂ ਕਿੱਥੇ ਸਹੀ ਆ, ਤੇ ਫੇਰ ਦੱਸੋ, ਕਈ ਵਾਰੀ ਸ਼ਬਦ ਮੁੱਕ ਜਾਂਦੇ ਆ ਜਵਾਬ ਦੇਣ ਲਈ। ਬੜੀਆਂ ਉਲਝੇਵੇਂ ਵਾਲੀਆਂ ਗੱਲਾਂ ਨੇ, ਪਰ ਬਹੁਤਿਆਂ ਤੇ ਢੁਕਦੀਆਂ, ਬਹੁਤਿਆਂ ਤੇ ਢੁਕਦੀਆਂ ਨੇ, ਕਿਉਂਕਿ ਕਈ ਵਾਰੀ ਤੁਹਾਨੂੰ ਆਪਣਾ ਸੱਚ, ਆਪਣਾ ਹੱਕ ਤੇ ਆਪਣਾ ਪੱਖ ਰੱਖਣ ਲਈ ਸ਼ਬਦ ਨਹੀਂ ਮਿਲਦੇ, ਤੇ ਫਿਰ ਉਦੋਂ ਅਸੀਂ ਬੜੇ ਬੇਬਸ ਹੁੰਨੇ ਆ। ਉਹ ਬੇਬਸੀ ਵੀ ਇੱਕ ਰੋਗ ਹੀ ਹੈ, ਉਹ ਬੇਬਸੀ ਵੀ ਇੱਕ ਪਰੇਸ਼ਾਨੀ ਹੈ, ਤੇ ਪਤਾ ਨਹੀਂ ਕਿਹਦੇ ਕਦੋਂ ਕਿਹਨੂੰ ਕਿਸ ਤਰ੍ਹਾਂ ਦੀ ਪਰੇਸ਼ਾਨੀ ਪਰੇਸ਼ਾਨ ਕਰ ਜਾਂਦੀ ਹੈ।
ਹਨਾ? ਗੌਰ ਕਰੋ ਆਪਣੇ ਆਪ ਤੇ, ਧਿਆਨ ਦਿਓ ਆਪਣੇ ਆਪ ਨੂੰ, ਕਿਉਂਕਿ ਦੂਜੇ ਤੁਹਾਡੇ ਕੋਲ ਥੋੜੀ ਦੇਰ ਬੈਠਣਗੇ, ਤੁਹਾਡਾ ਹਾਲ ਚਾਲ ਪੁੱਛਣਗੇ, ਤੁਹਾਡੇ ਲਈ ਪਰੇਸ਼ਾਨ ਹੋਣਗੇ, ਪਰ ਦੁੱਖ ਤੇ ਤੁਹਾਨੂੰ ਹੀ ਸਹਿਣਾ ਪੈਣਾ ਹੈ, ਪਰੇਸ਼ਾਨ ਤੇ ਤੁਸੀਂ ਹੀ ਹੋਣਾ ਹੈ। ਇਸ ਕਰਕੇ ਆਪਣਿਆਂ ਦਾ ਸਾਥ ਤੁਹਾਡਾ ਬਣਿਆ ਰਵੇ। ਦੁਨੀਆ ਦੇ ਵਿੱਚ ਵਾਰ-ਵਾਰ ਨਹੀਂ ਆਉਣਾ, ਹਰ ਪਲ ਨੂੰ ਇੰਜੋਏ ਕਰਨਾ ਹੈ ਤੇ ਕੋਈ ਵੀ ਰੋਗ, ਬਿਮਾਰੀ, ਟੈਨਸ਼ਨ ਹੈ ਨਾ, ਉਸ ਨੂੰ ਦੂਰ ਕਰਨ ਦੇ ਲਈ ਆਪ ਕੋਸ਼ਿਸ਼ ਕਰਨੀ ਬਹੁਤ ਜ਼ਰੂਰੀ ਹੈ, ਠੀਕ ਹੈ? 29 ਜਨਵਰੀ ਅੱਜ ਦਿਨ ਸੋਮਵਾਰ ਦਾ ਹੈ, ਤਿਥੀ ਅੱਜ ਚਤੁਰਥੀ ਹੈ, ਜਿਸ ਨੂੰ ਸੰਕਟ ਚਤੁਰਥੀ, ਸ਼੍ਰੀ ਗਣੇਸ਼ ਸੰਕਟ ਚਤੁਰਥੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਉਸ ਦਾ ਵਰਤ ਵੀ ਰਹੇਗਾ ਅੱਜ ਦੇ ਦਿਨ। ਤੇ ਦੇਖਿਆ ਜਾਵੇ ਤਾਂ ਸੋਮਵਾਰ ਵਾਲੇ ਦਿਨ ਪੂਰਬ ਫਾਲਗੁਨੀ ਨਕਸ਼ਤਰ ਵਿੱਚ ਚੰਦਰਮਾ ਚੱਲਣਗੇ, ਸਿੰਘ ਰਾਸ਼ੀ ਵਿੱਚ ਹੀ ਬਣੇ ਰਹਿਣਗੇ, ਸ਼ੋਭਨ ਯੋਗ ਰਹੇਗਾ। ਕੀ ਪ੍ਰਭਾਵ ਪਵੇਗਾ ਤੁਹਾਡੀਆਂ ਰਾਸ਼ੀਆਂ ਤੇ, ਲੌਜੀਕਲੀ ਜਾਣਾਂਗੇ, ਕਿਉਂਕਿ ਪ੍ਰਭਾਵ ਮਾਇਨੇ ਰੱਖਦੇ ਆ। ਕਈ ਲੋਕ ਕਹਿੰਦੇ ਆ ਕਿ ਅਸੀਂ ਨਹੀਂ ਜੀ ਮੰਨਦੇ, ਤੇ ਨਾ ਮੰਨੋ। ਨਾ ਮੰਨਣ ਨਾਲ ਕਈ ਲੋਕ ਰੱਬ ਨੂੰ ਨਹੀਂ ਮੰਨਦੇ, ਕਈ ਲੋਕ ਕਿਸੇ ਰਿਸ਼ਤੇ ਨੂੰ ਨਹੀਂ ਮੰਨਦੇ, ਕੁਝ ਲੋਕ ਆਪਣੇ ਆਪ ਵਿੱਚ ਰਹਿੰਦੇ ਆ, ਕੁਝ ਲੋਕ ਸਿਰਫ ਦੂਜਿਆਂ ਬਾਰੇ ਸੋਚਦੇ ਆ ਤੇ ਕੁਝ ਲੋਕ ਸਿਰਫ ਆਪਣੇ ਪਰਿਵਾਰ ਬਾਰੇ ਸੋਚਦੇ ਆ ਤੇ ਕੁਝ ਲੋਕ ਸਾਰੀ ਦੁਨੀਆ ਬਾਰੇ ਸੋਚਦੇ ਆ। ਤੇ ਸੋਚੀ ਜਾਓ ਤੁਹਾਡੇ ਸੋਚਣ ਨਾਲ, ਕਹਿਣ ਨਾਲ, ਕਰਨ ਨਾਲ, ਕਿਉਂਕਿ ਪਰਮਾਤਮਾ ਨੇ ਰੰਗ ਬਰੰਗੀ ਦੁਨੀਆ ਬਣਾਈ ਹੈ। ਕਿਸੇ ਦੀ ਸੋਚ ਥੋੜਾ ਹੀ ਤੁਸੀਂ ਬਦਲ ਸਕਦੇ ਹੋ, ਤੇ ਕੀ ਜ਼ਰੂਰਤ ਹੈ ਬਦਲਣ ਦੀ? ਬਦਲਣਾ ਤੇ ਅਸੀਂ ਆਪਣੇ ਆਪ ਨੂੰ ਹੈ, ਖੁਸ਼ ਤੇ ਅਸੀਂ ਆਪਣੇ ਆਪ ਨੂੰ ਰੱਖਣਾ ਹੈ। ਤੇ ਇਸੇ ਕਰਕੇ ਦਿਨ 'ਚ ਸਿਤਾਰਿਆਂ ਨੂੰ ਸਮਝ ਕੇ ਨੁਕਸਾਨ ਤੋਂ ਬਚਣ ਲਈ ਕੀ ਕਰਨਾ ਹੈ, ਸੁਣੋ। ਸਭ ਤੋਂ ਪਹਿਲਾਂ ਐਰੀਸ ਮੇਸ਼ ਰਾਸ਼ੀ ਵਾਲਿਆਂ ਦੇ ਲਈ ਪੰਜਵੇਂ ਰਿਹਾ ਚੰਦਰਮਾ, ਚੰਦਰਮਾ ਸ਼ੁੱਕਰ ਦੇ ਨਕਸ਼ਤਰ 'ਚ, ਪੂਰਬ ਫਾਲਗੁਨੀ ਨਕਸ਼ਤਰ ਦੇ ਵਿੱਚ ਚੰਦਰਮਾ, ਤੇ ਤਕਰੀਬਨ 3:30 4 ਵਜੇ ਤੋਂ ਬਾਅਦ ਆਇਆ। ਤੇ ਜੋ ਸ਼ੁੱਕਰ ਦਾ ਨਕਸ਼ਤਰ ਹੈ, ਧਨ ਲਈ, ਕੰਮ ਕਾਰ ਲਈ ਤੁਹਾਡੇ ਲਈ ਹੋਇਆ ਸ਼ੁਭ। ਗੁਰੂ ਦੀ ਦ੍ਰਿਸ਼ਟੀ ਪਈ ਪੰਜਵੀਂ ਚੰਦਰ ਤੇ। ਗਜ ਕੇਸਰੀ ਯੋਗ ਲਈ ਦੁੱਧ 'ਚ ਕੇਸਰ ਪਾ ਕੇ ਅੱਜ ਪੀ ਲਓ, ਮਨੋਬਲ ਵਧੇਗਾ, ਔਲਾਦ ਦੀਆਂ ਪਰੇਸ਼ਾਨੀਆਂ ਘਟਣਗੀਆਂ। ਰੰਗ ਅੱਜ ਤੁਸੀਂ ਪੀਲਾ ਪਾ ਸਕਦੇ ਹੋ। ਟੌਰਸ ਵ੍ਰਿਖ ਰਾਸ਼ੀ ਵਾਲੇ, ਚੌਥੇ ਚੰਦਰਮਾ, ਗੁਰੂ ਦਾ ਨਕਸ਼ਤਰ, ਸ਼ੁੱਕਰ ਦਾ ਨਕਸ਼ਤਰ ਮਿੱਤਰ ਮਿੱਤਰ ਹੀ ਹੈ, ਤੁਹਾਡੇ ਲਗਨ ਰਾਸ਼ੀ ਦਾ ਮਾਲਕ ਹੈ। ਸ਼ਾਮ ਤੋਂ ਬਾਅਦ ਸ਼ੁਰੂ ਹੋਇਆ ਹੋਇਆ ਹੈ, ਅੱਜ ਪੂਰਾ ਦਿਨ ਚੱਲੇਗਾ। ਆਪਣੇ ਬਾਰੇ ਸੋਚਣਾ, ਆਪਣੇ ਲਈ ਸੋਚਣਾ, ਗੱਡੀ ਮਕਾਨ ਦੇ ਸੁੱਖ ਲਈ ਕੋਸ਼ਿਸ਼ ਕਰਨਾ ਸ਼ੁਭ ਰਹੇਗਾ ਤੁਹਾਡੇ ਲਈ। ਕੋਸ਼ਿਸ਼ ਜ਼ਰੂਰ ਕਰੋ, ਹਰ ਚੀਜ਼ ਦਾ ਸੁੱਖ ਮਿਲ ਜਾਏਗਾ, ਕੰਨਾਂ ਪਿੱਛੇ ਇਤਰ ਲਾ ਲਓ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਨੇ ਅੱਜ ਜਾਮਨੀ ਕਲਰ ਪਹਿਨਣਾ ਹੈ। ਗ੍ਰਹਿ ਤੁਹਾਡੇ ਅੱਛੇ ਆ। ਆਲੇ ਦੁਆਲੇ ਤੋਂ ਕੁਛ ਨਾ ਕੁਛ ਖਬਰ ਅੱਜ ਵੀ ਸੁਣਨ ਨੂੰ ਮਿਲ ਸਕਦੀ ਹੈ। ਯਾਤਰਾ ਛੋਟੀ ਜਾਂ ਵੱਡੀ, ਸਿਹਤ ਦਾ ਧਿਆਨ ਰੱਖ ਕੇ ਹੀ ਕਰੋ। ਜ਼ਿਆਦਾ ਜ਼ਰੂਰੀ ਨਾ ਹੋਵੇ ਤਾਂ ਲੰਬੀ ਯਾਤਰਾ ਤੋਂ ਟਾਲ ਹੀ ਦਿਓ। ਦੁੱਧ ਮੱਥੇ ਤੇ ਲਾ ਲਓ ਸਵੇਰ ਤੋਂ। ਤੇ ਕੈਂਸਰ ਕਰਕ ਰਾਸ਼ੀ ਵਾਲੇ, ਚੰਦਰਮਾ ਧਨ ਸਥਾਨ ਵਿੱਚ, ਸ਼ੁੱਕਰ ਦਾ ਨਕਸ਼ਤਰ, ਐਲੀਗੇਸ਼ਨ ਤੋਹਮਤ ਤੋਂ ਬਚੋ। ਕਿਸੇ ਦੇ ਮਸਲੇ ਵਿੱਚ, ਕਿਸੇ ਦੀ ਗੱਲਬਾਤ ਵਿੱਚ ਓਨਾ ਹੀ ਇੰਟਰਫੇਰੈਂਸ ਕਰੋ ਜਿੰਨਾ ਕੁ ਤੁਹਾਨੂੰ ਲੱਗੇ ਕਿ ਅਗਲਾ ਇਜਾਜ਼ਤ ਦੇ ਰਿਹਾ ਜਾਂ ਤੁਹਾਡੀ ਸੁਣ ਰਿਹਾ। ਬਿਨਾਂ ਮੰਗੇ ਸਲਾਹ ਕਿਸੇ ਨੂੰ ਅੱਜ ਦੇਣੀ ਖਤਰਨਾਕ ਵੀ ਹੋਏਗੀ ਤੇ ਉਹ ਰਿਸ਼ਤਾ ਵੀ ਖਰਾਬ ਕਰ ਦੇਗੀ। ਦੁੱਧ ਮੱਥੇ ਤੇ ਲਾਓ, ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖੋ।
ਭੋਲੇਨਾਥ ਦੇ ਮੰਦਿਰ ਵੀ ਰੱਖ ਸਕਦੇ ਹੋ, ਗੁਰਦੁਆਰਾ ਸਾਹਿਬ ਵੀ ਰੱਖ ਸਕਦੇ ਹੋ। ਲਿਓ ਸਿੰਘ ਰਾਸ਼ੀ ਵਾਲੇ, ਸਿਹਤ ਠੀਕ ਹੁੰਦੀ ਜਾਏਗੀ ਹੁਣ। ਸ਼ੁੱਕਰ ਦਾ ਨਕਸ਼ਤਰ ਭਾਵੇਂ ਮਿੱਤਰ ਨਹੀਂ ਹੈ, ਤੀਜੇ ਖਾਨੇ ਦਾ ਤੇ 10ਵੇਂ ਖਾਨੇ ਦਾ ਮਾਲਕ ਹੈ। ਜੋ ਸਰਕਾਰੀ ਤੌਰ ਤੇ ਨੌਕਰੀ ਕਰਨ ਵਾਲੇ ਆ ਨਾ, ਉਹਨਾਂ ਨੂੰ ਥੋੜਾ ਸੰਭਲ ਕੇ ਚੱਲਣਾ ਚਾਹੀਦਾ ਹੈ। ਐਵੇਂ ਹੀ ਕਿਸੇ ਪੇਪਰ ਨੂੰ ਹਲਕੇ ਵਿੱਚ ਨਾ ਲਓ ਤੇ ਨਾਲ ਹੀ ਆਪਣੇ ਸਰਕਲ ਦਾ ਧਿਆਨ ਵੀ ਰੱਖੋ, ਥੋੜੇ ਬਹਿਸਬਾਜ਼ੀ ਤੋਂ ਬਚੋ। ਤੇ ਅੱਜ ਦੇ ਦਿਨ ਪੀਚ ਕਲਰ ਤੁਹਾਡਾ ਲੱਕੀ ਰਹੇਗਾ, ਯਾਨੀ ਸ਼ੁਭ ਕਲਰ ਹੈ ਤੁਹਾਡੇ ਲਈ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਲਈ, ਜੋ ਸ਼ੁੱਕਰ ਦਾ ਨਕਸ਼ਤਰ ਮਿੱਤਰ, ਧਨ ਲਈ, ਵਿਦੇਸ਼ ਲਈ, ਕੰਮਕਾਰ ਲਈ ਅੱਜ ਦਾ ਦਿਨ ਸ਼ੁਭ ਹੈ। ਬੱਚਿਆਂ ਨਾਲ ਟਾਈਮ ਸਪੈਂਡ ਕਰ ਸਕਦੇ ਹੋ। ਯਾਤਰਾ ਵੀ ਸਫਲਕਾਰੀ ਰਹੀ ਤੁਹਾਡੀ। ਮਨ ਚ ਪਤੀ ਪਤਨੀ ਇੱਕ ਦੂਜੇ ਦੇ ਨਾਲ ਥੋੜਾ ਮਨ ਮੁਟਾਵ ਹੋ ਸਕਦਾ, ਜਿਸ ਨੂੰ ਆਰਾਮ ਨਾਲ, ਸ਼ਾਂਤੀ ਨਾਲ ਤੁਸੀਂ ਸੁਲਝਾ ਸਕਦੇ ਹੋ। ਸ਼ੁੱਕਰ ਦਾ ਨਕਸ਼ਤਰ ਮਿੱਤਰ ਹੀ ਹੈ। ਕੀ ਕਰਨਾ ਜੀ ਤੁਸੀਂ? ਖੂਬ ਸਾਰਾ ਪਰਫਿਊਮ ਤੇ ਵੈਲ ਡਰੈਸਡ ਰਹੋ। ਲਿਬਰਾ ਤੁਲਾ ਰਾਸ਼ੀ ਵਾਲੇ, ਨਕਸ਼ਤਰ ਮਿੱਤਰ ਹੀ ਹੈ, ਕੱਲ ਸ਼ਾਮ ਤੋਂ ਚੱਲ ਰਿਹਾ, ਅੱਜ ਪੂਰਾ ਦਿਨ ਚੱਲੇਗਾ। ਇਨਕਮ ਦੇ ਸੋਰਸਸ ਵਧਣਗੇ। ਆਉਣ ਵਾਲੇ ਹਫਤੇ 'ਚ ਜਿਹੜੇ ਵੀ ਕੰਮ ਤੁਸੀਂ ਕਰਨੇ ਆ, ਉਹ ਤਰਕੀਬ ਬਣਾ ਲਓ ਉਹਨਾਂ ਦਾ ਤੇ ਫਿਰ ਹੀ ਉਹ ਕੀਤੇ ਜਾਣ। ਬਿਨਾਂ ਸਿਰ ਪੈਰ ਤੋਂ ਕੀਤੀ ਗੱਲ ਤੇ ਕੰਮ ਐਵੇਂ ਹੀ ਤੁਹਾਨੂੰ ਖੱਜਲ ਖਵਾਰੀ ਕਰਨਗੇ, ਪੱਲੇ ਕੁਝ ਨਹੀਂ ਪਏਗਾ। ਤਾਂ ਸੋਚ ਸਮਝ ਕੇ ਹਰ ਚੀਜ਼, ਹਰ ਕੰਮ ਕਰਨਾ ਹੈ। ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਕੀ ਕਰੋ ਅੱਜ ਤੁਸੀਂ? ਜਵਾਰ ਲੈ ਕੇ ਗਾਂ ਨੂੰ ਖਿਲਾਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਸ਼ੁੱਕਰ ਦਾ ਨਕਸ਼ਤਰ ਭਾਵੇਂ ਮਿੱਤਰ ਨਹੀਂ ਹੈ ਤੇ ਪਰ ਫਿਰ ਵੀ ਸ਼ੁੱਕਰ ਕਿਉਂਕਿ ਸੱਤਵੇਂ ਖਾਨੇ ਦਾ ਮਾਲਕ ਹੈ, ਸ਼ਾਪਿੰਗ ਕਰਨ ਨੂੰ ਮਨ ਕੁਝ ਜ਼ਿਆਦਾ ਹੀ ਕਰੇਗਾ। ਪੈਸਾ ਖਰਚ ਕਰੋਗੇ ਤੁਸੀਂ ਕੱਪੜਿਆਂ ਤੇ ਜਾਂ ਦੂਜੀਆਂ ਚੀਜ਼ਾਂ ਤੇ। ਮੰਗਲ ਦੂਸਰੇ ਸਥਾਨ ਵਿੱਚ ਸ਼ੁਭ ਹੈ, ਜੀਭ ਤੇ ਸ਼ਹਿਦ ਲਗਾ ਲਓ। ਹਰ ਕੰਮ ਨੂੰ ਤਰਕੀਬ ਨਾਲ ਕਰਨ ਤੇ ਅੱਛੇ ਫਲ ਮਿਲਣਗੇ। ਰਾਤ ਦੀ ਨੀਂਦ ਥੋੜੀ ਡਿਸਟਰਬ ਹੋ ਸਕਦੀ ਆ। ਦਿਨ ਲੰਘਣ ਤੋਂ ਬਾਅਦ ਸ਼ਾਮ ਨੂੰ ਥੋੜੀ ਪਰੇਸ਼ਾਨੀ ਜ਼ਿਆਦਾ ਵੱਧ ਸਕਦੀ ਆ, ਤਾਂ ਉਸ ਦੇ ਲਈ ਸੈਰ ਕਰਨੀ ਜ਼ਰੂਰੀ ਹੋ ਗਈ ਤੇ ਕਾਲਾ ਨੀਲਾ ਰੰਗ ਨਾ ਪਾਓ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਜਾਮਨੀ ਕਲਰ ਹੋਇਆ ਲੱਕੀ ਤੇ ਨੌਵੇਂ ਸਥਾਨ ਵਿੱਚ ਚੰਦਰਮਾ ਸ਼ੁਭ ਫਲ ਦੇਵੇਗਾ, ਇਨਕਮ ਦੇ ਸੋਰਸਸ ਦੇਵੇਗਾ, ਧਾਰਮਿਕ ਕੰਮਾਂ 'ਚ ਰੁਚੀ ਦਿਵਾਏਗਾ। ਕੀਰਤਨ ਸੁਣੋਗੇ ਤੁਸੀਂ, ਪਾਠ ਵਗੈਰਾ ਕਰਨ ਵਿੱਚ ਅੱਜ ਸਮਾਂ ਬਤੀਤ ਕਰੋਗੇ। ਸ਼ੁਭ ਸਿਤਾਰੇ ਨੇ, ਹਰਾ ਰੰਗ ਨਾ ਪਾਓ, ਦਿਨ ਅੱਛਾ ਜਾਏਗਾ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਚੰਦਰ 8ਵੇਂ ਸਥਾਨ ਵਿੱਚ, ਪਰ ਸ਼ੁੱਕਰ ਦਾ ਨਕਸ਼ਤਰ ਅੱਜ ਵੀ ਮਿੱਤਰ ਹੀ ਹੈ। ਕੱਲ ਸ਼ਾਮ ਤੋਂ ਬਾਅਦ ਸਹੀ ਹੋ ਗਿਆ ਟਾਈਮ ਤੇ ਕੋਈ ਰੁਕਿਆ ਹੋਇਆ ਕੰਮ ਹੋ ਜਾਏਗਾ, ਸਰਕਲ ਦਾ ਸਾਥ ਮਿਲੇਗਾ। ਦੁੱਧ ਮੱਥੇ ਤੇ ਲਾਉਣਾ ਬਹੁਤ ਹੀ ਜ਼ਰੂਰੀ। ਲੰਬੀ ਯਾਤਰਾ ਟਾਲ ਦੇਣੀ ਹੈ, ਵਾਹਨ ਦਾ ਧਿਆਨ ਰੱਖਣਾ ਹੈ, ਵਾਹਨ ਨੂੰ ਸਾਫ਼ ਰੱਖਣਾ ਤੇ ਮਿਊਜ਼ਿਕ ਸੁਣਦੇ ਰਹਿਣਾ। ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ white colour, cream colour, sky blue colour ਅੱਜ ਤੁਹਾਡਾ ਲੱਕੀ। ਤਿੰਨੋਂ ਹੀ ਕਲਰਾਂ 'ਚ ਕੋਈ ਵੀ ਕਲਰ ਪਹਿਨ ਸਕਦੇ ਹੋ। ਇਮੋਸ਼ਨਲ ਰਹੋਗੇ ਰਿਸ਼ਤਿਆਂ ਨੂੰ ਲੈ ਕੇ। ਸ਼ਨੀ ਦੀ ਦ੍ਰਿਸ਼ਟੀ ਵੀ ਪੈ ਰਹੀ ਹੈ ਤੇ ਚੰਦਰ ਦੀ ਦ੍ਰਿਸ਼ਟੀ ਵੀ ਪੈ ਰਹੀ ਹੈ ਚੰਦਰਮਾ ਤੇ, ਹੈਨਾ? ਤੇ ਚੰਦਰ ਮਨ ਦੇ ਉੱਤੇ ਦੋ ਗ੍ਰਹਿਾਂ ਦਾ ਬੋਝ, ਕੁਝ ਲੈਣ ਦੇਣ ਨੂੰ ਲੈ ਕੇ, ਕਰਜ਼ੇ ਨੂੰ ਲੈ ਕੇ, ਕਿਸੇ ਦੇ ਪੈਸੇ ਮੋੜਨ ਨੂੰ ਲੈ ਕੇ ਘਰ 'ਚ ਬਹਿਸਬਾਜ਼ੀ ਵੱਧ ਸਕਦੀ ਆ। ਦੁੱਧ ਦਾ ਪੈਕੇਟ ਤੁਸੀਂ ਵੀ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਮੱਥੇ ਤੇ ਦੁੱਧ ਜਾਂ ਕੇਸਰ ਜ਼ਰੂਰ ਲਗਾਓ ਜਾਂ ਪਾਣੀ 'ਚ ਕੇਸਰ ਜਾਂ ਹਲਦੀ ਪਾ ਕੇ ਇਸ਼ਨਾਨ ਕਰ ਲਓ। ਸ਼ਨੀ ਦਾ ਫਲ ਸ਼ੁਭ ਹੋ ਜਾਏਗਾ। ਬ੍ਰਹਸਪਤੀ ਦੀ ਦ੍ਰਿਸ਼ਟੀ ਵੀ ਸ਼ੁਭ ਫਲ ਦੇਵੇਗੀ। ਪਾਈਸਿਸ ਮੀਨ ਰਾਸ਼ੀ ਵਾਲੇ, ਦੇਖਿਆ ਜਾਵੇ ਤਾਂ ਬਾਣੀ 'ਚ ਮਿਠਾਸ ਤਾਂ ਹੈ, ਡਾਵਾਂਡੋਲ ਸਥਿਤੀਆਂ ਨੂੰ ਤੁਸੀਂ ਅੱਛੇ ਤਰੀਕੇ ਨਾਲ ਕਵਰ ਕਰ ਰਹੇ ਹੋ। ਪਤੀ ਪਤਨੀ, ਜੀਵਨ ਸਾਥੀ ਇੱਕ ਦੂਜੇ ਦੇ ਸਿਹਤ ਦਾ ਧਿਆਨ ਰੱਖਣਾ ਵੀ ਜ਼ਰੂਰੀ ਹੋਇਆ। ਪ੍ਰਾਪਰਟੀ ਸੇਲ ਲਈ ਤੇ ਪ੍ਰਾਪਰਟੀ ਖਰੀਦਣ ਲਈ, ਸੇਲ ਲਈ ਜ਼ਿਆਦਾ ਅੱਛੇ ਨਹੀਂ, ਖਰੀਦਣ ਲਈ ਥੋੜਾ ਜੋ ਲੱਗ ਰਿਹਾ ਤੁਹਾਨੂੰ ਡਿਸੀਜਨ ਲੈਣ 'ਚ ਪ੍ਰੋਬਲਮ ਹੋ ਰਹੀ ਹੈ, ਤਾਂ ਸ਼ੁੱਕਰ ਦਾ ਨਕਸ਼ਤਰ ਲੰਘਣ ਤੋਂ ਬਾਅਦ ਜਦੋਂ ਸੂਰਜ ਦਾ ਨਕਸ਼ਤਰ ਆਏਗਾ ਤਾਂ ਸ਼ੁਭ ਫਲ ਮਿਲ ਜਾਣਗੇ, ਕਿਸੇ ਨਾ ਕਿਸੇ ਵੱਲੋਂ ਐਨਰਜੀ ਸ਼ੁਭ ਹੋ ਜਾਏਗੀ। ਇਹ ਸੀ ਜੀ ਤੁਹਾਡੇ ਸਿਤਾਰੇ ਗ੍ਰਹਿਾਂ ਮੁਤਾਬਕ ਕੀ ਪ੍ਰਭਾਵ ਪਾਉਂਦੇ ਆ। ਗ੍ਰਹਿ ਗੋਚਰ ਨਕਸ਼ਤਰ ਤੇ ਆਪਾਂ ਚਰਚਾ ਕੀਤੀ। ਗਣੇਸ਼ ਚਤੁਰਥੀ ਤੇ ਸੰਕਟ ਚਤੁਰਥੀ ਤੇ ਵਰਤ ਜ਼ਰੂਰ ਰੱਖਣਾ ਚਾਹੀਦਾ ਹੈ ਤੇ ਅੱਜ ਦੇ ਦਿਨ ਅੱਜ ਦੀ ਤਿਥੀ ਦੇ ਮੁਤਾਬਕ ਇੱਕ ਪੀਲੇ ਫੁੱਲਾਂ ਦਾ ਹਾਰ ਤੇ ਕੇਲੇ ਅਗਰ ਤੁਸੀਂ ਗਣੇਸ਼ ਜੀ ਦੇ ਰੱਖਦੇ ਹੋ, ਕੇਲੇ ਜੋ ਕਿ ਬ੍ਰਹਿਸਪਤ ਦੇ ਕਾਰਕ ਮੰਨੇ ਜਾਂਦੇ ਆ, ਗਣੇਸ਼ ਜੀ ਜੋ ਕਿ ਬੁੱਧੀ ਦੇ ਕਾਰਕ ਮੰਨੇ ਜਾਂਦੇ ਆ, ਤੁਹਾਡੇ ਦਿਮਾਗ ਦੇ ਕਾਰਕ ਤੇ ਹਰ ਤਰ੍ਹਾਂ ਦੇ ਗਿਆਨ ਦੇ ਕਾਰਕ ਗਣੇਸ਼ ਜੀ ਮੰਨੇ ਜਾਂਦੇ ਆ। ਗਣੇਸ਼ ਚਤੁਰਥੀ ਦਾ ਅਗਰ ਤੁਸੀਂ ਵਰਤ ਰੱਖਦੇ ਹੋ ਤਾਂ ਠੀਕ ਆ, ਪਰ ਜ਼ਰੂਰੀ ਥੋੜਾ ਹੀ ਆ ਕਿ ਭੁੱਖੇ ਰਹਿ ਕੇ ਹੀ ਆਪਾਂ ਕਿਸੇ ਨੂੰ ਮਨਾਉਣਾ ਹੈ। ਪਰ ਅਗਰ ਤੁਸੀਂ ਮੰਦਰ ਜਾ ਕੇ ਗਣੇਸ਼ ਜੀ ਨੂੰ ਪੀਲੇ ਫੁੱਲਾਂ ਦਾ ਹਾਰ ਚੜਾਉਂਦੇ ਹੋ ਤੇ ਚੰਦਰ ਕਿਉਂਕਿ ਪੰਜਵੇਂ ਸਥਾਨ ਵਿੱਚ ਹੈ ਅੱਜ, ਤਾਂ ਪੰਜ ਕੇਲੇ ਤੁਸੀਂ ਗਣੇਸ਼ ਜੀ ਦੇ ਚਰਨਾਂ 'ਚ ਜ਼ਰੂਰ ਰੱਖੋ। ਆਪਣੇ ਬੱਚਿਆਂ ਦੀ ਅਰਦਾਸ ਬੇਨਤੀ ਕਰੋ ਕਿ ਗਣੇਸ਼ ਮਹਾਰਾਜ ਉਹਨਾਂ ਦੀ ਬੁੱਧੀ ਦਾ ਵਿਕਾਸ ਕਰਨ ਤੇ ਨੁਕਸਾਨ ਤੋਂ ਬਚਾਉਣ। ਤਾਂ ਅੱਜ ਦੇ ਦਿਨ ਇਹ ਸ਼ੁਭ ਮੰਨਿਆ ਜਾਂਦਾ ਹੈ। ਅੱਜ ਦੇ ਦਿਨ ਕੀਤਾ ਉਪਾਅ ਕਾਫੀ ਸ਼ੁਭ ਫਲ ਦਿੰਦਾ ਹੈ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।